ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਮਾਰਕੀਟ ਕਮੇਟੀ ਸਾਹਨੇਵਾਲ ਦੇ ਨਵ ਨਿਯੁਕਤ ਚੇਅਰਮੈਨ ਹੇਮਰਾਜ ਰਾਜੀ ਵੱਲੋਂ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਵਿਖੇ ਨਤਮਸਤਕ ਹੋ ਕੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਰਾਜੀ ਸਾਹਨੇਵਾਲ ਨੂੰ ਮਿਲੀ ਨਵੀਂ ਜ਼ਿੰਮੇਵਾਰੀ ਦੀ ਵਧਾਈ ਦਿੱਤੀ ਅਤੇ ਇਸ ਮੌਕੇ ਤੇ ਹੇਮਰਾਜ ਰਾਜੀ ਨੇ ਪਾਰਟੀ ਦੀ ਹਾਈ ਕਮਾਨ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਗੁੱਜਰ ਬਰਾਦਰੀ ਵਿੱਚ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਉਹਨਾਂ ਰਾਜੀ ਸਾਹਨੇਵਾਲ ਨੂੰ ਚੇਅਰਮੈਨ ਨਿਯੁਕਤ ਕਰਨ ਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਦੇਖੋ ਇੱਕ ਖਾਸ ਰਿਪੋਰਟ।
ਅੱਜ ਸਾਡੇ ਹੇਮਰਾਜ ਰਾਜੀ ਜੀ ਨੂੰ ਮਾਰਕੀਟ ਕਮੇਟੀ ਦਾ ਸਾਹਨੇਵਾਲ ਸਾਡੀ ਸੀਨੀਅਰ ਲੀਡਰਸ਼ਿਪ ਨੇ ਕੱਲ੍ਹ ਲਿਸਟ ਆਈ ਸੀ, ਉਹਦੇ ਵਿੱਚ ਨਾਮ ਆਇਆ। ਸੋ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੀ ਇਹ ਸਾਰਾ ਕੁਝ ਹੁੰਦਾ ਤੇ ਅਸੀਂ ਅੱਜ ਗੁਰਦੁਆਰਾ ਰੇੜੂ ਸਾਹਿਬ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਸਾਰੀ ਟੀਮ ਪਹੁੰਚੀ ਹੈ। ਸਾਡੇ ਨਾਲ ਅਮਨ ਮੋਹੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਗੁਰਦਰਸ਼ਨ ਕੁਲੀ ਜੀ, ਸਨਪਾਲ ਮੱਕੜ ਜੀ, ਸਾਡੇ ਸਾਹਨੇਵਾਲ ਦੇ ਪ੍ਰਧਾਨ ਰਾਜੂ ਭਾਟੀਆ ਜੀ, ਸਾਰੇ ਕੌਂਸਲਰ ਸਾਹਿਬਾਨ। ਸੋ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਤੇ ਰਾਜੀ ਜੀ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਹਮੇਸ਼ਾ ਹੀ ਜਿਸ ਤਰ੍ਹਾਂ ਸ਼ੁਰੂ ਤੋਂ ਨਿਮਾਣਾ ਬਣ ਕੇ ਪਾਰਟੀ ਦੀ ਸੇਵਾ ਕਰਦਾ ਆ ਰਿਹਾ, ਲੋਕਾਂ ਦੀ ਸੇਵਾ ਕਰਦਾ ਆ ਰਿਹਾ, ਇਸੇ ਤਰ੍ਹਾਂ ਹੀ ਇਹ ਸੇਵਾ ਨੂੰ ਹੋਰ ਵਧਾਵੇ ਤੇ ਸੇਵਾਦਾਰ ਬਣ ਕੇ ਸੇਵਾ ਕਰੇ। ਸੋ ਅਸੀਂ ਸਾਰਿਆਂ ਨੇ ਅੱਜ ਫਿਰ ਦੁਬਾਰਾ ਗੁਰੂ ਸਾਹਿਬ ਦੇ ਅੱਗੇ ਇਹੀ ਅਰਦਾਸ ਕੀਤੀ ਹੈ ਕਿ ਇੰਨੀ ਕਿਰਪਾ ਕਰੇ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਸੇਵਾਦਾਰ ਬਣ ਕੇ ਤੇ ਸਾਹਨੇਵਾਲ ਦੀ ਸੇਵਾ ਕਰੀਏ।
ਆਓ ਜੀ।
ਅੱਜ ਅਸੀਂ ਇੱਥੇ ਗੁਰਦੁਆਰਾ ਰੇਰੂ ਸਾਹਿਬ ਸ਼ੁਕਰਾਨਾ ਕਰਨ ਲਈ ਆਏ ਹਾਂ, ਕਿਉਂਕਿ ਸਾਡੇ ਸਾਹਨੇਵਾਲ ਮਾਰਕੀਟ ਕਮੇਟੀ ਤੋਂ ਜਿਹੜੇ ਸਾਡੇ ਚੇਅਰਮੈਨ ਨਵ ਨਿਯੁਕਤ ਹੋਏ ਨੇ ਰਾਜੀ ਜੀ, ਤੇ ਮੇਰੇ ਨਾਲ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਤੇ ਮੱਕੜ ਸਾਹਿਬ, ਤੇ ਅਸੀਂ ਸ਼ੁਕਰਾਨਾ ਕਰਨ ਆਏ ਹਾਂ ਇੱਥੇ, ਕਿਉਂਕਿ ਇਹਨਾਂ ਨੇ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ, ਜੋ ਪਿਛਲੇ ਲੰਮੇ ਸਮੇਂ ਤੋਂ ਇਹ ਪਿਛਲੇ 3 ਸਾਲ ਤੋਂ ਪਾਰਟੀ ਪ੍ਰਤੀ ਮਿਹਨਤ ਕਰਦੇ ਆ ਰਹੇ ਸੀ, ਵੱਖ-ਵੱਖ ਸਟੇਟਾਂ ਜਾ ਕੇ ਇਹਨਾਂ ਨੇ ਕੰਮ ਕੀਤਾ, ਮੇਰੇ ਨਾਲ ਕੰਮ ਕਰਦੇ ਰਹੇ ਨੇ। ਉਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਮਾਨ ਸਾਹਿਬ ਨੇ ਤੇ ਸਮੁੱਚੀ ਹਾਈ ਕਮਾਂਡ ਨੇ ਇਹਨਾਂ ਨੂੰ ਸਾਹਨੇਵਾਲ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖਣ ਤੇ ਆਪਣਾ ਜਿਹੜਾ ਕੰਮ ਮਿਲਿਆ ਇਹਨਾਂ ਨੂੰ ਬੜੀ ਇਮਾਨਦਾਰੀ ਨਾਲ ਇਹ ਆਪਦਾ ਕੰਮ ਕਰਨਗੇ।
ਅੱਜ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਰਾਜੀ,
ਅੱਜ ਬਹੁਤ ਵਧੀਆ ਪਾਰਟੀ ਵੱਲੋਂ ਜਿਹੜਾ ਇਹਨਾਂ ਨੂੰ ਮਾਣ ਦਿੱਤਾ ਗਿਆ ਤੇ ਇਹ ਪੂਰੀ ਆਪਣੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਨਗੇ ਤੇ ਪਾਰਟੀ ਦਾ ਜਿਹੜਾ ਨਾਮ ਉੱਚਾ ਕਰਨਗੇ।
ਜਿਸ ਤਰ੍ਹਾਂ ਪੁਰਾਣੇ ਵਰਕਰਾਂ ਨੂੰ ਮਾਣ ਦਿੱਤਾ ਜਾ ਰਿਹਾ, ਜਿਵੇਂ ਲੁਧਿਆਣੇ ਵਿੱਚ ਵੀ ਗੁਰਜੀਤ ਸਿੰਘ ਗਿੱਲ ਬਣੇ ਆ ਜੀ, ਇੱਥੇ ਹੇਮਰਾਜ ਜੀ ਬਣੇ ਆ ਜੀ, ਕਿੰਨਾ ਕੁ ਉਤਸ਼ਾਹ ਵੱਧਦਾ ਪਾਰਟੀ ਵਰਕਰਾਂ 'ਚ?
ਪਾਰਟੀ ਵਰਕਰਾਂ 'ਚ ਕਾਫੀ ਉਤਸ਼ਾਹ ਹੈਗਾ। ਜਿਹੜੇ ਪਾਰਟੀ ਦੇ ਪੁਰਾਣੇ ਟਕਸਾਲੀ ਵਰਕਰ ਕੰਮ ਕਰ ਰਹੇ ਸੀਗੇ, ਲਗਭਗ ਸਾਰਿਆਂ ਨੂੰ ਅਹੁਦਿਆਂ ਨਾਲ ਨਵਾਜਿਆ ਗਿਆ। ਜੇ ਕੋਈ ਹਲੇ ਰਹਿ ਗਿਆ ਤੇ ਹਲੇ ਵੀ ਪਾਰਟੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਨੂੰ ਕੋਈ ਨਾ ਕੋਈ ਨੁਮਾਇੰਦਗੀ ਦਿੱਤੀ ਜਾ ਰਹੀ ਹੈ ਸਰਕਾਰ ਦੇ ਵਿੱਚ ਲੈ ਕੇ ਜਾ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਜੋ ਚੇਅਰਮੈਨ ਦੀ ਦਾਤ ਬਖਸ਼ੀ ਹੈ, ਮੈਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਹਾਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ, ਆਮ ਆਦਮੀ ਪਾਰਟੀ ਦੇ ਸੀਨੀਅਰ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਮੇਰੇ ਵੱਡੇ ਵੀਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ, ਅਮਨ ਮੋਹੀ ਵੀਰ ਦਾ ਧੰਨਵਾਦ ਕਰਦਾ ਹਾਂ, ਗੁਰਦਰਸ਼ਨ ਕੁਲੀ ਵੀਰ ਜੀ ਦਾ ਧੰਨਵਾਦ ਕਰਦੇ ਹਾਂ, ਧਰੌੜ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਰਗ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਸ਼ਰਨਪਾਲ ਮੱਕੜ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸੋ ਆਮ ਆਦਮੀ ਪਾਰਟੀ ਦੀ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਹਲਕਾ ਸਾਹਨੇਵਾਲ ਵਾਸੀਆਂ ਦਾ ਧੰਨਵਾਦ ਕਰਦਾ ਹਾਂ। ਸੋ ਅੱਜ ਜੋ ਸੇਵਾ ਮੈਨੂੰ ਬਖਸ਼ੀ ਹੈ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਮੈਨੂੰ ਇਸੇ ਤਰ੍ਹਾਂ ਨਿਮਾਣਾ ਸਮਝ ਕੇ ਨੀਵਾਂ ਰੱਖਿਓ, ਵੀ ਮੇਰੇ 'ਚ ਹੰਕਾਰ ਨਾ ਕਿਸੇ ਤਰ੍ਹਾਂ ਦਾ ਵੀ ਆਵੇ। ਜਿਸ ਤਰ੍ਹਾਂ ਸਾਡੀ ਆਮ ਆਦਮੀ ਪਾਰਟੀ ਵਲੰਟੀਅਰਾਂ ਨੂੰ ਜਿਸ ਤਰ੍ਹਾਂ ਮਾਣ ਬਖਸ਼ਦੀ ਹੈ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੀ ਪਾਰਟੀ ਮਜ਼ਬੂਤ ਹੋਵੇਗੀ। ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਚੇਅਰਮੈਨੀ ਦਿੱਤੀ ਹੈ, ਸਾਡੀ ਗੁੱਜਰ ਸਮਾਜ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਗੁੱਜਰ ਸਮਾਜ ਦੇ ਕਿਸੇ ਨੂੰ ਵੀ, ਜੇ ਨੌਜਵਾਨ ਨੂੰ ਜਾਂ ਕਿਸੇ ਨੂੰ ਚੇਅਰਮੈਨੀ ਮਿਲੀ ਹੈ, ਇਹ ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ, ਸਾਡੇ ਪ੍ਰਧਾਨ ਜੀ ਹੈ, ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ। ਤੁਸੀਂ ਦੇਖੋ, ਪੰਜਾਬ ਦੇ ਵਿੱਚੋਂ ਤਾਂ ਮੈਨੂੰ ਫੋਨ ਆਣੇ ਸੀਗੇ, ਜਿੱਦਾਂ ਸਾਡੇ ਪਿੰਡ ਗੜ੍ਹਸ਼ੰਕਰ ਜਾਂ ਬਲਾਚੌਰ ਜਾਂ ਹੋਰ ਪਿੰਡਾਂ ਦੇ ਵਿੱਚੋਂ, ਮੈਨੂੰ ਦਿੱਲੀ ਤੋਂ ਵੀ ਫੋਨ ਆਏ ਸਾਡੇ ਗੁੱਜਰ ਸਮਾਜ ਦੇ ਲੋਕਾਂ ਦੇ ਵੀ ਪਹਿਲੀ ਵਾਰ ਹੋਇਆ ਵੀ ਗੁੱਜਰ ਸਮਾਜ ਦੇ ਕਿਸੇ ਵੀ ਨੌਜਵਾਨ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਹੋਵੇ। ਕੌਂਸਲਰ ਤਾਂ ਜ਼ਰੂਰ ਸਾਡੀਆਂ ਪਾਰਟੀਆਂ ਦੇ ਵਿੱਚ ਹੋ ਸਕਦੇ, ਦੂਜੀਆਂ ਪਾਰਟੀਆਂ ਨੇ, ਵੀ ਚੇਅਰਮੈਨੀ ਪਹਿਲੀ ਵਾਰ ਦਿੱਤੀ। ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ, ਮੀਡੀਆ ਵਾਲੇ ਭਰਾਵਾਂ ਦਾ, ਸਾਰੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਹਲਕਾ ਸਾਹਨੇਵਾਲ ਵਿੱਚ ਲੱਗੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਹੇਮਰਾਜ ਜੀ ਨੂੰ ਅੱਜ ਦੇ ਰੇੜੂ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਸ਼ੁਕਰਾਨਾ ਕਰਨ ਵਿੱਚ ਪਹੁੰਚੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਅਤੇ ਐਮਐਲਏ ਹਲਕਾ ਸਾਹਨੇਵਾਲ ਤੋਂ, ਅਤੇ ਸੂਬਾ ਸਕੱਤਰ ਅਮਨਦੀਪ ਸਿੰਘ ਮੋਹੀ ਜੀ ਦੀ ਅਗਵਾਈ ਦੇ ਵਿੱਚ, ਤੇ ਨਾਲ ਸਾਡੇ ਇੱਥੋਂ ਦੇ ਡਿਪਟੀ ਜਿਹੜੇ ਹੈਗੇ ਨੇ ਪ੍ਰਧਾਨ ਗੁਰਦਰਸ਼ਨ ਸਿੰਘ ਕੁਲੀ ਜੀ, ਉਹ ਵੀ ਨਾਲ ਪਹੁੰਚੇ ਨੇ। ਔਰ ਜਿੰਨੀ ਵੀ ਸੰਗਤ ਤੁਸੀਂ ਦੇਖ ਰਹੇ ਹੋ ਇੱਥੇ ਸਾਰੀ ਸ਼ੁਕਰਾਨਾ ਕਰਨ ਵਾਸਤੇ ਪਹੁੰਚੀ ਹੈ। ਔਰ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਗਰਾਊਂਡ ਲੈਵਲ ਰੂਟ ਤੋਂ ਕੰਮ ਕਰ ਰਹੇ ਵਲੰਟੀਅਰ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਲੁਧਿਆਣੇ ਵਿੱਚ ਸਾਡੇ ਗੁਰਜੀਤ ਸਿੰਘ ਗਿੱਲ ਜੋ ਲੱਗੇ ਨੇ ਮਾਰਕੀਟ ਕਮੇਟੀ ਚੇਅਰਮੈਨ, ਹਲਕਾ ਸਾਹਨੇਵਾਲ ਤੋਂ ਹੇਮਰਾਜ ਜੀ, ਹਲਕਾ ਰਾਏਕੋਟ ਤੋਂ ਗੁਰਮਿੰਦਰ ਸਿੰਘ ਤੂਰ, ਜਿਹੜੇ ਕਿ ਬਹੁਤ ਹੀ ਪੁਰਾਣੇ ਔਰ ਬਹੁਤ ਹੀ ਮਿਹਨਤੀ ਵਲੰਟੀਅਰ ਸੀਗੇ। ਬੱਸਾਂ ਵਿੱਚ ਜਾ ਜਾ ਕੇ ਇਹਨਾਂ ਸਾਰਿਆਂ ਨੇ ਦੂਜੇ ਸਟੇਟਾਂ ਵਿੱਚ ਜਾ ਕੇ ਇਹਨਾਂ ਨੇ ਕੰਪੇਨਾਂ ਕੀਤੀਆਂ, ਪਾਰਟੀ ਦਾ ਝੰਡਾ ਬੁਲੰਦ ਕੀਤਾ। ਸੋ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਇਹਨਾਂ ਸਾਰਿਆਂ ਦੀ ਜਿਹੜੀ ਹੈਗੀ ਮਿਹਨਤ ਰੰਗ ਲਾਈ ਆ, ਉਹਨਾਂ ਨੂੰ ਇਹ ਮਾਨ ਸਨਮਾਨ ਦਿੱਤਾ ਔਰ ਪਾਰਟੀ ਹਾਈ ਕਮਾਂਡ ਦਾ ਵੀ ਦਿਲੋਂ ਧੰਨਵਾਦ ਕਰਦਾ ਜੀ।
ਹੇਮਰਾਜ ਜੀ ਨੂੰ ਜਿਹੜੀ ਚੇਅਰਮੈਨੀ ਮਿਲੀ ਹੈ।
ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਰਾਜੀ ਭਾਈ ਨੂੰ ਵੀ ਉਹਨਾਂ ਨੂੰ ਸਾਹਨੇਵਾਲ ਹਲਕੇ ਦਾ ਚੇਅਰਮੈਨ ਲਾਇਆ ਗਿਆ ਜੀ। ਪਹਿਲਾਂ ਦੂਜਾ ਮੈਂ ਧੰਨਵਾਦ ਕਰਦਾ ਆਪਣੇ ਹਰਦੀਪ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਸਾਡੀ ਗੁੱਜਰ ਬਰਾਦਰੀ ਨੂੰ ਇਹ ਮਾਣ ਬਖਸ਼ਿਆ, ਕਿਉਂਕਿ ਪੰਜਾਬ 'ਚ ਪਹਿਲੀ ਵਾਰ ਹੋਇਆ ਵੀ ਗੁੱਜਰ ਬਰਾਦਰੀ ਦਾ ਕੋਈ ਚੇਅਰਮੈਨ ਲੱਗਿਆ।
ਭਾਜੀ ਦਾ ਜਿਹੜਾ ਦੇਣ ਹੈ ਬਰਾਦਰੀ ਨੂੰ, ਉਹ ਬਹੁਤ ਜ਼ਿਆਦਾ ਹੈ। ਇਹਨਾਂ ਨੇ ਕੰਮ ਬਹੁਤ ਕੀਤਾ। ਹੁਣ ਜਿਵੇਂ ਸਾਡਾ 2 ਮਾਰਚ ਨੂੰ ਗੁੱਜਰ ਕਬੱਡੀ ਕੱਪ, ਉਹਨਾਂ ਵਿੱਚ ਇਹਨਾਂ ਨੇ ਬਹੁਤ ਵੱਡਾ ਹੰਦਾ ਮਾਰਿਆ ਹੈ। ਪਹਿਲਾ ਜਿਹੜਾ ਇਨਾਮ ਹੈ, ਉਹ ਵੀ ਰਾਜੀ ਭਾਜੀ ਦੇ ਰਹੇ ਆ। ਹੋਰ ਸਾਡੀ ਗੁੱਜਰ ਬਰਾਦਰੀ 'ਚ ਕਿਤੇ ਗਰੀਬ ਕੁੜੀਆਂ ਦਾ ਵਿਆਹ ਹੁੰਦਾ ਤਾਂ ਰਾਜੀ ਭਾਜੀ ਬਹੁਤ ਜਿਹੜੀ ਹੈ ਸੇਵਾ ਲਾਉਂਦੇ ਆ ਤੇ ਪਾਰਟੀ ਦਾ ਬਹੁਤ ਕੰਮ ਕਰਦੇ ਆ। ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਨਾ ਮੈਂ ਧੰਨਵਾਦ ਕਰਦਾ ਵੀ ਸਾਨੂੰ ਗੁੱਜਰ ਬਰਾਦਰੀ ਨੂੰ ਜਿਹੜਾ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਅਸੀਂ ਤਹਿ ਦਿਲੋਂ ਧੰਨਵਾਦੀ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੇਮਰਾਜ ਰਾਜੀ ਨੂੰ ਜਿਹੜੀ ਚੇਅਰਮੈਨੀ ਮਿਲੀ ਆ ਜੀ, ਆੜ੍ਹਤੀ ਐਸੋਸੀਏਸ਼ਨ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਹੇਮਰਾਜ ਸਾਡੀ ਪਾਰਟੀ ਦੇ ਸਾਡੇ ਹਰਦੀਪ ਸਿੰਘ ਮੁੰਡੀਆਂ ਜੀ ਮੰਤਰੀ ਸਾਹਿਬ ਨੇ ਦਿੱਤੀ ਆ, ਬੜੀ ਅੱਛੀ ਗੱਲ ਆ, ਕਿਉਂਕਿ ਕਾਫੀ ਦਿਨਾਂ ਤੋਂ ਸਾਡੀ ਜਿਹੜੀ ਪੋਸਟ ਖਾਲੀ ਸੀ। ਜ਼ਿਮੀਂਦਾਰਾਂ ਦੇ ਮਸਲੇ ਅਕਸਰ ਇਹ ਆਉਂਦੇ ਰਹਿੰਦੇ ਨੇ ਤੇ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਨਾਤੇ ਹੁਣ ਸਾਡੀ ਜੋੜੀ ਵਧੀਆ, ਰਾਜੀ ਵੀ ਨਾਲ ਸਾਡਾ ਚੇਅਰਮੈਨ ਵੀ ਲੱਗ ਗਿਆ। ਆਉਣ ਵਾਲੇ ਸਮੇਂ 'ਚ ਉਮੀਦ ਆ ਵੀ ਕੋਈ ਸਮੱਸਿਆ ਜ਼ਿਮੀਂਦਾਰਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਇਸ ਕਰਕੇ ਬਹੁਤ ਬਹੁਤ ਵਧਾਈਆਂ ਰਾਜੀ ਨੂੰ ਤੇ ਸਾਰੀ ਆਮ ਪਾਰਟੀ ਨੂੰ, ਜਿਨ੍ਹਾਂ ਨੇ ਇਹਨਾਂ ਨੂੰ ਚੇਅਰਮੈਨ ਲਾ ਕੇ ਇਸ ਸਾਡੇ ਸਾਹਨੇਵਾਲ ਦਾ ਮਾਣ ਵਧਾਇਆ।
ਹਾਂਜੀ, ਅੱਜ ਹੇਮਰਾਜ ਰਾਜੀ ਜੀ ਨੂੰ ਜਿਹੜਾ ਸਾਹਨੇਵਾਲ ਮਾਰਕੀਟ ਕਮੇਟੀ ਦੀ ਚੇਅਰਮੈਨੀ ਦਿੱਤੀ ਗਈ ਹੈ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜੀ ਭਾਈ ਨੂੰ ਜਿਹੜੀ ਚੇਅਰਮੈਨੀ ਦਿੱਤੀ ਗਈ ਆ, ਸਮੁੱਚੀ ਟੀਮ ਦਾ, ਲੀਡਰਸ਼ਿਪ ਦਾ, ਮੰਤਰੀ ਸਾਹਿਬ ਦਾ, ਹਰਦੀਪ ਸਿੰਘ ਮੁੰਡੀਆਂ ਜੀ ਦਾ ਤੇ ਸਾਡੇ ਹੋਰ ਹੀ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜਿਹੜੇ ਮੰਤਰੀ ਸਾਹਿਬ ਨੇ ਰਾਜੀ ਤੇ ਵਿਸ਼ਵਾਸ ਕਰਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਔਰ ਬਹੁਤ ਹੀ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਤਹਿ ਦਿਲੋਂ ਸਾਰੇ ਅਸੀਂ ਰਲ ਕੇ ਵੀ ਸਾਹਨੇਵਾਲ ਦਾ ਵਿਕਾਸ ਕਰਾਂਗੇ ਤੇ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।